ਆ ਜਾਓ। ਕਿੱਥੇ ਆ ਅੰਕਲ? ਹਾਂ ਬਈ, ਕਿੱਥੇ ਕੈਪਸੂਲ?
ਪੱਤੇ।
ਆਹ ਕੈਪਸੂਲ ਵੇਚ ਰਹੇ ਆ।
ਆਹ ਪਿਆ ਬਾਈ।
ਹਾਂ, ਪ੍ਰੈਗਾ ਲੈਣਾ ਹੈ, ਸਿਗਨੇਚਰ ਕੈਪਸੂਲ ਆ। ਹਾਂ, ਸਿਗਨੇਚਰ ਹੈ।
ਓਏ, ਜੀ।
ਆ ਹੋਰ ਕੀ ਆ?
ਦੇਖ ਲੈ ਕੀ ਹੈ।
ਓਏ, ਹੋਰ ਕੀ ਆ ਇਹ? ਆਏ ਬਾਬਾ, ਆ ਲੈ। ਆ ਦੇਖੋ, ਆ ਮੈਡੀਕਲ ਚੌਕ ਪਿੰਡ ਖੜੇ ਆ, ਸਰੇਆਮ ਸਿਗਨੇਚਰ ਕੈਪਸੂਲ ਆ। ਹੋਰ ਕੀ ਆ ਯਾਰ, ਨਸ਼ੇ ਵਾਲੇ ਕੈਪਸੂਲ?
ਦੇਖ ਲੈ ਕੈਪਸੂਲ ਕੀ ਹੈ ਇਹ।
ਉਹ ਸਿਗਨੇਚਰ ਆ, ਪ੍ਰੈਗਾ ਲੈਣਾ।
ਦਿਖਾ ਪ੍ਰੈਗਾ।
ਉਹ ਆ ਦੇ,
ਰਿਕਾਰਡਿੰਗ ਸ਼ੁਰੂ ਹੋਈ ਜਾਂਦੀ ਹੈ।
ਆ ਕੀ ਆ?
ਸਾਲਟ ਸੇਮ ਨੇ।
ਹਾਂ, ਫੇਰ ਇਹ ਕੈਪਸੂਲ ਨਸ਼ਾ ਨਹੀਂ ਯਾਰ, ਤੂੰ ਹੀ ਵੇਚੀ ਨਾ, ਬਿਨਾਂ ਪਰਚੀ ਤੋਂ ਕਿਵੇਂ ਵੇਚਿਆ ਤਾਂ ਬਸ?
ਬਾਈ, ਨਸ਼ੇ ਵਾਲੇ ਨਹੀਂ ਹੈਗੇ।
ਉਹ ਨਹੀਂ, ਕੋਈ ਚੌਂਕੀ 'ਚ ਫੋਨ ਕਰੀ ਬਾਬਾ।
ਕਰ ਲਓ ਫੋਨ।
ਹਾਂ, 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 ਕੋਈ ਗੱਲ ਨਹੀਂ।
ਕੈਪਸੂਲ ਕੱਢੀ, ਇੱਕ 'ਚ ਲਿਖਿਆ ਹੋਇਆ ਹੈਗਾ।
ਦੇਖ ਲਓ, ਦੇਖ ਲਓ, ਜੇ ਗੈਬਾਪੈਂਟਿਨ ਹੈ ਕਿ ਦੇਖ ਲਓ।
ਆ ਦੇਖ ਲਓ, ਆਹ ਸਿਗਨੇਚਰ ਲਿਖਿਆ ਹੋਇਆ। ਆ ਦੇ, ਆ ਦੇ।
ਗੈਬਾ ਕੇਅਰ ਆ ਕੀ ਆ?
ਆ ਦੇ। ਆਹ ਸਿਗਨੇਚਰ ਲਿਖਿਆ ਹੋਇਆ। ਆਹ ਸਿਗਨੇਚਰ ਕੈਪਸੂਲ ਲਿਖਿਆ ਹੋਇਆ।
ਸਿਗਨੋਰ ਲਿਖਿਆ ਹੋਇਆ।
ਸਿਗਨੋਰ ਲਿਖਿਆ, ਪਰ ਸਿਗਨੇਚਰ ਤੇ ਸਿਗਨੇਚਰ 'ਚ ਕੀ ਫਰਕ ਆ? ਫਰਕ ਕੀ ਆ? ਆਹ ਦੇਖ ਲਓ ਯਾਰ, ਜਮਾ ਸ਼ਰੇਆਮ ਕੈਪਸੂਲ ਜਵਾਕਾਂ ਨੂੰ। ਆਹ ਬਾਈ ਲੈਣ ਆਇਆ ਸੀ, ਉਹਦੀ ਮਿੰਟ 'ਚ ਇਹਨਾਂ ਨੇ ਕੈਪਸੂਲਾਂ ਦੇ ਪੱਤੇ ਦੇ ਦਿੱਤੇ।
ਮੰਗਿਆ ਮੈਂ।
ਮੰਗੇ ਨੇ, ਪਰ ਯਾਰ ਤੂੰ ਪਰਚੀ ਤੋਂ ਬਿਨਾਂ ਕਿਵੇਂ ਵੇਚ ਸਕਦਾ ਇਹ?
ਯਾਰ ਜੇ ਸਿਗਨੇਚਰ ਕਰ ਲਓ ਉਸ ਕਰਨੇ।
ਸਿਗਨੇਚਰ ਕਿਉਂ ਨਹੀਂ ਹੈਗਾ? ਪ੍ਰੈਗਾ ਹੋਰ ਕੀ ਹੁੰਦਾ ਇਹ? ਬਾਬਾ, ਚੌਂਕੀ 'ਚ ਫੋਨ ਕਰ।
ਕਰ ਲਓ, ਇਹ ਪ੍ਰੈਗਾ ਕਰ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤਾਂ ਦੱਸਾਂਗੇ ਤੈਨੂੰ।
ਕੋਈ ਗੱਲ ਨਹੀਂ।
ਹਾਂ, ਤੁਸੀਂ ਵੇਚਦੇ ਹੋ ਨਾਲੇ ਹਾਲੇ।
ਨਹੀਂ ਵੀਰੇ, ਨਹੀਂ।
ਲੈ, ਲੈ, ਲੈ। ਆਹ ਮੈਡੀਕਲ ਆ ਤੇ ਸਰੇਆਮ ਹਲੇ ਬੰਦਾ ਮੰਨਦਾ ਨਹੀਂ, ਕਹਿੰਦਾ ਆਹ ਕੈਪਸੂਲ ਹੋਰ ਕਿਹੜੇ ਆ, ਸਾਰਿਆਂ ਨੂੰ ਪਤਾ ਜਿਹੜੇ ਖਾਂਦੇ ਨੇ।
ਦਿਖਾ ਲਓ, ਦਿਖਾ ਲਓ।
ਹਾਂ, ਦਿਖਾ ਲਓ, ਕੀ ਦਿਖਾ ਲਓ ਯਾਰ?
ਉਹ ਵੀਰੇ
ਯਾਰ ਤੁਸੀਂ ਜਵਾਕਾਂ ਨੂੰ ਤੂੰ ਕਿਹਦੇ ਬਿਨ ਪੁੱਛੇ ਦੀ ਯਾਰ, ਕਿਹਦੀ
ਯਾਰ ਸਿਗਨੇਚਰ ਹੈ ਹੀ ਨਹੀਂ ਇਹ ਜਦੋਂ।
ਇਹ ਹੋਰ ਕੀ ਆ? ਸਿਗਨੋਰ ਤਾਂ ਹੈਗੇ ਆ ਇਹ।
ਲੈ।
ਆਹ ਪ੍ਰੈਗਾ ਲੈਣਾ।
ਆਹ ਪ੍ਰੈਗਾ ਦਿਖਾ ਕਿੱਥੇ ਲਿਖਿਆ ਤੇ।
ਪ੍ਰੈਗਾ ਨਹੀਂ, ਗੈਬਾ ਕੇਅਰ ਆ ਬਾਈ, ਗੈਬਾਪੈਂਟਿਨ, ਗੈਬਾ ਕੇਅਰ ਤੇ ਪ੍ਰੈਗਾਲਿਨ ਇੱਕ ਸਾਲਟ ਆ।
ਆਹ ਕੀ ਲਿਖਿਆ ਹੋਇਆ?
ਬਾਈ।
ਹਾਂ।
ਬਾਈ।
ਹਾਂ, ਲਾ ਬਾਬਾ ਚੌਂਕੀ 'ਚ।
ਆ ਆਏ ਆ ਬਾਈ ਬਣ ਕੇ ਆ ਸੀਰੇ ਵਰਗੇ ਆ, ਜੋਗਿਆ।
ਹਾਂ, ਆ ਜਾ।
ਜੋਗਿਆ ਦਾ ਸੀਰਾ ਹੈਗਾ।
ਆਹ ਤਾਂ ਸਪੋਰਟਾਂ ਆਉਂਦੀਆਂ ਨੇ ਬਾਈ।
ਹਾਂ, ਇਹ ਲੋ ਬਾਈ।
ਆਹ ਫੋਨ ਲਾਇਆ।
ਪ੍ਰੈਗਾ ਮੰਗਦੇ, ਪ੍ਰੈਗਾ ਹੈ ਨਹੀਂ ਜੇ, ਦੂਜੇ ਦੇਤੇ, ਮੈਂ ਉਹ ਦੂਜੇ ਪਾਸੇ ਰੌਲਾ ਪਾਈ ਬੈਠੇ।
ਪ੍ਰੈਗਾ ਮੰਗਦੇ ਆ, ਵੇਚਦੇ ਹੋ ਤਾਂ ਹੀ ਮੰਗਦੇ ਆ ਬਾਈ।
ਮੰਗਦੇ, ਪ੍ਰੈਗਾ ਹੈ ਨਹੀਂ, ਦੂਜੇ।
ਬਥੇਰੇ ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਗਈ।
ਦਰਦਾਂ ਵਾਲੇ।
ਓਏ, ਚੌਂਕੀ ਦਾ ਨੰਬਰ ਕਿੰਨਾ ਹੋਊਗਾ? ਇਹਦਾ ਨੰਬਰ ਬੋਲ, ਨੰਬਰ ਲਾ।
ਉਹਦੇ ਵਿੱਚ ਰੌਲਾ ਪਾਈ ਬੈਠੇ ਆ। ਕਹਿੰਦੇ ਪ੍ਰੈਗਾ ਲੈਂਦੇ ਤੁਸੀਂ, ਮੈਂ ਕਿਹਾ ਪ੍ਰੈਗਾ ਹੈ ਨਹੀਂ ਸਾਡੇ ਕੋਲ।
ਇਹ ਕਿਵੇਂ ਦੇਤੇ ਫਿਰ ਬਿਨਾਂ ਪਰਚੀ ਤੋਂ?
ਹੈਂ?
ਬਿਨਾਂ ਪਰਚੀ ਤੋਂ ਬਿਨਾਂ ਕਿਵੇਂ ਦੇਤੇ?
ਅਥਾਰਟੀ ਹੈਗੀ ਤੁਹਾਨੂੰ ਵੇਚਣ ਦੀ?
ਉਹ ਵੀਰਾ ਪਿੰਡਾਂ 'ਚ ਤਾਂ
ਆ ਯਾਰ,
ਪਿੰਡਾਂ 'ਚ
ਜਵਾਕਾਂ ਨੂੰ ਯਾਰ 300 mg ਦੇਵੇਂਗਾ ਤੂੰ ਆਹ ਪ੍ਰੈਗਾ ਲੈਣਾ?
ਚਲਾਈ ਰੱਖ ਯਾਰ ਵੀਡੀਓ।
ਹੈ ਨਹੀਂ ਨਾ। ਨਾ।
ਕਿੰਨਾ ਨੰਬਰ ਆ ਮੈਨੂੰ ਬੋਲ ਲੈ, ਮੋਬਾਈਲ ਫੜਾ।
ਨਹੀਂ, ਮੈਂ ਕਿਹਾ ਜਮਾ ਹੀ ਨਹੀਂ, ਦੇਖ ਲਓ ਤੁਸੀਂ, ਆ ਜਾਓ।
ਹਾਂ, ਸਿਗਨੋਰ ਉੱਤੇ ਲਿਖਿਆ ਹੋਇਆ ਹਲੇ।
ਨਾ, ਨਾ, ਨਾ।
ਚੱਲ ਕੇ ਬੁਲਾਈ ਲਿਆਉਣੇ ਆ ਬਾਬਾ ਜੀ।
ਖੜ ਜਾ, ਨੰਬਰ ਬੋਲ, ਨੰਬਰ ਬੋਲ।
ਇੱਕ ਮਿੰਟ। ਬੋਲੀ ਨੰਬਰ।
9430।
ਗੱਲ ਇਹ ਆ ਆਹੀ ਆਪਣਾ ਲਾਡੀ ਬਾਬਾ ਇੱਕ ਨਾਲ, ਤੁਸੀਂ ਆਇਓ ਮਾੜਾ ਜਿਹਾ।
590।
38500
90।
ਹਾਂਜੀ। ਲੈ ਗੱਲ ਕਰ ਲਓ ਬਈ, ਗੱਲ ਕਰੀਏ।
ਬਸ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ।
ਇਹ ਗੱਲ ਨਹੀਂ ਕਰਦੇ
ਬਈ।
ਇਹਦਾ ਨੰਬਰ ਨਹੀਂ, ਚੌਂਕੀ ਦਾ ਨੰਬਰ ਕਿੰਨਾ? ਚੌਂਕੀ ਦਾ ਨੰਬਰ ਨਹੀਂ ਪਤਾ ਕਿੰਨਾ ਹੁੰਦਾ? ਬਾਬਾ, ਮਾੜਾ ਚੌਂਕੀ
ਹੈ ਹੀ ਨਹੀਂ ਆਪਣੇ ਕੋਲ। ਗਾਬਾਪੈਂਟਿਨ ਹੈ, ਗਾਬਾਪੈਂਟਿਨ ਹੈ।
ਆਇਆ ਬਾਬਾ, ਚੱਲੀਏ।
ਹੈ ਜੀ?
ਹਾਂ।
ਹਾਂ, ਹਾਂ, ਹਾਂ।
ਜੇ ਪ੍ਰੈਗਾ ਲੈਣ ਹੈਗੀ ਕਰ ਲੈਣੇ ਤਾਂ ਕੁਛ ਹੈਗਾ ਜੀ ਆਪਣੇ ਕੋਲ।
ਪ੍ਰੈਗਾ ਲੈਂਦਾ, ਸਿਗਨੋਰ ਕੈਪਸੂਲ ਲਿਖਿਆ ਹੋਇਆ ਯਾਰ।
ਸਿਗਨੋਰ।
ਇਹ ਤੈਨੂੰ ਕਿਵੇਂ ਯਾਰ, ਤੂੰ ਵੇਚੀ ਜਾਣਾ, ਜਵਾਕਾਂ ਨੂੰ ਧੜਾ ਧੜ ਖਾਈ ਜਾਂਦੇ ਨੇ ਯਾਰ।
ਉਹ ਇਹ ਨਹੀਂ ਖਾਂਦੇ ਵੀਰੇ।
ਉਹ ਹੋਰ ਕੀ ਖਾਂਦੇ ਨੇ ਯਾਰ? ਤੂੰ ਸਾਨੂੰ ਫੁੱਦੂ ਬਣਾਈ ਜਾਂਦਾ ਹੈਗਾ।
ਮੈਂ ਇੱਥੇ ਲੈਦਾ 300।
ਆ 300 mg ਇਹਦੇ ਉੱਤੇ ਲਿਖਿਆ, ਸਾਰਾ ਕੁਝ ਲਿਖਿਆ, ਤੂੰ ਫੁੱਦੂ ਨਾ ਬਣਾ ਸਾਨੂੰ।
ਉਹ 300 ਵੀ ਤਾਂ ਬਾਈ ਆ ਵੀ ਲਿਖਿਆ ਤੇ ਵੀ ਲਿਖਿਆ 300 ਦਾ, ਆ ਲਿਖਿਆ 300 ਦੇ ਤੇ ਵੀ ਲਿਖਿਆ।
ਲਿਖਿਆ ਹੋਵੇ ਯਾਰ, ਇਹਦਾ ਐਂਟੀਬਾਇਓਟਿਕ ਹੈ। ਆ ਕੀ ਹੈ ਤੁਹਾਡਾ ਹੈਗਾ, ਕੀ ਹੈਗਾ?
300 ਤੇ ਵੀ ਲਿਖਿਆ।
ਹਾਂ, ਇਹਦਾ 300 mg ਹੈ ਯਾਰ।
300 ਆ ਵੀ ਲਿਖਿਆ।
ਉਹਦਾ ਫਿਰ mg ਹੈ ਯਾਰ, ਤੂੰ ਆਹ ਸਿਗਨੇਚਰ ਕੈਪਸੂਲ ਕਿਵੇਂ ਵੇਚ ਸਕਦਾ?
ਉਹ ਸਿਗਨੇਚਰ ਹੈ ਹੀ ਨਹੀਂ ਵੀਰੇ।
ਉਹ ਬਾਈ, ਸਿਗਨਲ ਹੋਰ ਕੀ ਹੈ ਯਾਰ ਇਹ?
ਨਹੀਂ ਹੈਗੇ ਯਾਰ ਇਹ।
ਐ ਕਿਵੇਂ ਤੂੰ ਡਰੱਗ ਇੰਸਪੈਕਟਰ ਨੂੰ ਦੱਸੂ ਤੈਨੂੰ ਕੋਈ ਨਾ ਆ ਕੇ ਕੌਣ।
ਕੋਈ ਨਹੀਂ ਡਰੱਗ ਇੰਸਪੈਕਟਰ
ਹਾਂ, ਐ ਕੋਈ ਗੱਲ ਨਹੀਂ ਹੈਗੀ। ਤੂੰ ਸਰੇਆਮ ਯਾਰ ਉਹੀ ਧੜਾ ਧੜ ਵੇਚੀ ਜਾਂਦੇ ਹੋ, ਇੱਥੇ ਗੰਦਾ ਕੋਈ ਯਾਰ ਇਹ। ਭਾਵੇਂ ਲੋਕ ਜਵਾਕ, ਛੋਟੇ ਛੋਟੇ ਜਵਾਕ, ਜਿਹੜਾ ਆਉਂਦਾ ਉਹਨੂੰ ਤੁਸੀਂ ਚੱਕ ਕੇ ਫੜਾ ਦਿੰਦੇ ਹੋ ਕੈਪਸੂਲ।
ਉਹ ਇਹ ਵੀ ਲੈਣੇ।
ਨੋਟ ਸਾਡਾ 200 ਦਾ ਨੋਟ ਤੈਨੂੰ ਫੜਾਇਆ ਹੈਗਾ।
ਕੋਈ ਨਹੀਂ ਬਾਈ, ਸਿਗਨੇਚਰ ਹੈ ਹੀ ਨਹੀਂ ਜਦੋਂ।
ਕੋਈ ਨਾ ਕੋਈ ਨਾ, ਤੈਨੂੰ ਮੈਂ ਦੱਸੂ ਸਿਗਨੇਚਰ ਕੀ ਹੈ।
ਕੋਈ ਨਹੀਂ।
ਹਾਂ, ਐ ਨਹੀਂ, ਹਲੇ ਤੁਸੀਂ ਉੱਤੋਂ ਮੰਨਦੇ ਨਹੀਂ।
ਬਾਈ, ਸਿਗਨੇਚਰ ਹੈ ਹੀ ਨਹੀਂ ਜਦੋਂ ਇਹ।
ਜੇ ਬਾਈ ਖਾਂਦੇ ਆ ਤਾਂ ਇੱਥੋਂ ਤਾਂ ਹੀ ਮੰਗੇ ਸੀਗੇ, ਤੂੰ ਜਰਕ ਦੇ ਨੇ ਚੱਕ ਕੇ ਫੜਾਤੇ ਇਹ।
ਹਾਂ।
ਇਹਦਾ ਤੂੰ ਪਰਚੀ ਮੰਗ ਸਕਦੇ ਵੀ ਕਾਹਦੇ ਖਾਤਰ ਚਾਹੀਦੇ ਆ ਬਾਈ, ਕਿਉਂ ਚਾਹੀਦੇ ਨੇ ਇਹ?
ਲੈ, ਬਿਨਾਂ ਪਰਚੀ ਲੋਕ ਪਿੰਡਾਂ 'ਚ ਦਵਾਈ ਜਾਂਦੇ, ਕੋਮਲ ਜਾਂਦੇ ਨੇ।
ਹਾਂ।
ਨਾ ਕੋਮਲ ਦੀ ਹੋਰ ਉਹਦਾ ਯਾਰ, ਨਿੰਮੋ ਪੈਰਾਸਲਾਈਟ ਆ ਤਾਂ ਵਾਲਾ ਖਾਣੀ ਹੈ, ਦਰਦ ਤੋਂ ਗੋਲੀ ਆ।
ਇਹ ਵੀ ਦਰਦ ਤੋਂ ਹੀ ਹੈ।
ਇਹ ਦਰਦ ਤੋਂ, ਹਾਂ, ਜਵਾਕਾਂ ਨੂੰ ਤੁਸੀਂ ਬਿਨਾਂ ਮੂੰਹ ਚੱਕ ਕੇ ਦੇ ਜਾਂਦੇ ਹੋ।
ਹਾਂ, ਮੈਂ ਖਾ
ਓਏ, ਇਹਨਾਂ ਦਾ ਕੀ ਹੈ? ਇਹਦਾ ਖਾ ਲੈਣਗੇ ਯਾਰ।
ਖਾ ਲੂੰਗਾ ਬਈ ਯਾਰ।
ਇਹਨਾਂ ਦਾ ਕੀ ਆ? ਇਹਦਾ ਖਾ ਲੈਣਗੇ।
ਇਹ ਤਾਂ ਹੈ ਹੀ ਨਹੀਂ ਕੁਝ ਬਾਬੇ।
ਹੈ ਕਿਉਂ ਨਹੀਂ ਹੈਗਾ?
ਲੈ ਮੈਂ ਖਾਣਾ ਦੋ
ਤੁਸੀਂ ਤਾਂ ਸਾਰਾ ਕੁਝ ਖਾ ਸਕਦੇ ਹੋ ਬਈ ਤੁਹਾਡਾ। ਹਾਂ।
ਉਹ ਬਾਈ ਯਾਰ, ਜੇ ਨਸ਼ਾ ਹੋਵੇ ਤਾਂ ਮੈਂ ਖਾਣਾ ਦੋ
ਨਸ਼ਾ ਨਾ ਹੋ, ਨਸ਼ਾ ਤੁਸੀਂ ਤਾਂ ਖਾ ਲੈਂਦੇ ਹੋ ਬਾਈ। ਇਹਨਾਂ ਜਵਾਕ ਖਾਂਦੇ ਛੋਟੇ ਛੋਟੇ, ਉਹ ਕੀ ਕਰਨ? ਐ ਸਾਡੀਆਂ ਗੰਦੀਆਂ ਸਰਕਾਰਾਂ ਨੇ ਮਰਵਾ ਦੇਣੀ, ਤੁਸੀਂ ਕੀ ਵੇਚ ਲੈਂਦੇ? ਹਾਲੇ ਤੂੰ ਮੰਨਦਾ ਨਹੀਂ ਵੀ ਇਹ ਨਸ਼ਾ ਨਹੀਂ ਹੈਗਾ।
ਨਸ਼ਾ ਨਹੀਂ ਹੈਗਾ ਬਈ, ਚੈੱਕ ਕਰਾਓ ਯਾਰ।
ਕਾਹਨੂੰ ਨਹੀਂ ਨਸ਼ਾ ਹੈਗਾ, ਕਾਹਨੂੰ ਨਹੀਂ
ਨਸ਼ਾ ਹੋਵੇ, ਮੈਂ ਦੇਣਦਾਰ ਸਾਰੀ ਉਮਰ ਦਾ।
ਤੂੰ ਤਾਂ ਦੇਣਦਾਰ ਹੈਗਾ ਹੀ ਆ, ਤੂੰ ਜਵਾਕਾਂ ਦੇ ਜਵਾਕ ਮਰੀ ਜਾਂਦੇ ਨੇ।
ਇੱਥੋਂ ਆ ਕੇ ਸਿਗਨੇਚਰ ਮੰਗੇ, ਤੂੰ ਕਹਿੰਦਾ ਲਾਲ ਚਿੱਟੇ ਜਿਹੇ ਆ, ਕਹਿੰਦਾ ਆਹ ਲੈ ਜਾਓ।
ਮੈਂ ਤੈਨੂੰ ਕਹਿੰਦਾ ਸਿਗਨੇਚਰ ਹੈ ਨਹੀਂ।
ਹੈ, ਆਹ ਕੀ ਗੱਲ ਆ ਵੀ ਆਹ ਲੈ ਜਾਓ?
ਤੂੰ ਮੈਨੂੰ ਸਿਗਨੇਚਰ ਮੰਗੇ, ਤੂੰ ਜਵਾਬ ਦਿੱਤਾ ਨਹੀਂ ਵੀ ਹੈ ਨਹੀਂ ਜੇ।
ਤੂੰ ਕਿਹਾ ਵੀ ਸਿਗਨੇਚਰ, ਤੈਨੂੰ ਮੈਂ ਉਹ ਦੇ ਦੇਣਾ, ਲਾਲ ਚਿੱਟੇ ਜਿਹੇ ਆ।
ਫਰਕ ਜੇ ਬਾਈ, ਦਰਦਾਂ ਦੀ ਗੋਲੀ ਹੈ ਇਹ ਕੈਪਸੂਲ।
ਦਰਦਾਂ ਦੀ।
ਤੂੰ ਪੁੱਛਿਆ ਵੀ ਦਰਦ ਖਾਤਰ ਲੈ ਕੇ ਆਏ ਕਿ ਨਸ਼ੇ ਖਾਤਰ ਲੈ ਕੇ ਆਏ?
ਹਾਂ, ਪੁੱਛਿਆ ਵੀ ਸਾਨੂੰ ਤੂੰ।
ਹੈ, ਪੁੱਛ ਲੈ, ਪੁੱਛ ਲੈ, ਨਹੀਂ ਪੁੱਛਿਆ ਦੱਸ।
ਨਹੀਂ, ਕੁਛ ਨਹੀਂ ਪੁੱਛਿਆ।
ਮੈਂ ਤੈਨੂੰ ਪੁੱਛਿਆ ਹੈ।
ਪੁੱਛਿਆ।
ਕੋਈ ਨਾ, ਕੋਈ ਨਾ ਬਾਈ,
ਵੀਡੀਓ ਤੋਂ ਰੋਕਣੀ।
ਕੋਈ ਗੱਲ ਨਹੀਂ ਬਾਈ, ਆਪਣੇ ਕੋਲ ਹੈ ਨਹੀਂ ਦਿਖਾਉਣਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਹਨੇ ਗੱਲ ਕੋਈ ਦਿਖਾ ਦੇ, ਡਰੱਗ ਇੰਸਪੈਕਟਰ ਦਿਖਾ
ਕੋਈ ਗੱਲ ਨਹੀਂ, ਡਰੱਗ ਇੰਸਪੈਕਟਰ ਦੱਸ। ਸਾਰਾ ਕੁਝ ਦਿਖਾਵਾਂਗੇ। ਇਹ ਨਸ਼ਾ ਦੀ
ਅਰੇ ਅਸੀਂ ਉਹ ਗਾਬਾ ਪੇਂਟਰ ਜਦੋਂ ਹੋਣਗੇ ਤਾਂ ਕੋਈ ਗੱਲ ਨਹੀਂ, ਜੇ ਹੈਗਾ ਕੋਈ ਗੱਲ ਨਹੀਂ।
ਯਾਰ ਹਾਂ, ਉਹ ਤਾਂ ਕੋਈ ਗੱਲ ਨਹੀਂ, ਸਿਗਨੇਚਰ ਜਵਾਕ ਖਾਈ ਜਾਣ ਬਾਈ, ਕੋਈ ਦਿੱਕਤ ਨਹੀਂ। ਸਿਟੀ ਵਾਲੇ ਐਸਐਚਓ ਦਾ ਨੰਬਰ ਕਿੰਨਾ ਹੈ?
ਸਾਡਾ ਯਾਰ ਅਸੀਂ ਨੰਬਰ
ਡਰੱਗ ਇੰਸਪੈਕਟਰ ਨੂੰ ਨਾ, ਡਰੱਗ ਇੰਸਪੈਕਟਰ ਦਾ ਨੰਬਰ ਵੀ ਹੈ। ਬਠਿੰਡੇ ਵਾਲਾ ਦਾ ਤੁਹਾਡਾ ਕੌਣ ਆ? ਅਰੇ ਮੈਂ ਲੱਖੇ ਨੂੰ ਪੁੱਛਦਾ ਕੌਣ ਆ।